ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ punjabi grammar ਦੇ ਮੌਕ ਟੈਸਟ ਦੀ ਕਲਾਸ 13 ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਟੌਪ 30 ਕੁਐਸਚਨਸ ਕਵਰ ਕਰਾਂਗੇ punjabi grammar ਦੇ। ਤੇ ਦੋਸਤੋ, ਇਸ ਕਲਾਸ ਦਾ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 1, ਕਾਲ ਦੇ ਕਿੰਨੇ ਰੂਪ ਹਨ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤੁਹਾਡੇ ਕੋਲ ਸਿਰਫ 5 ਸੈਕਿੰਡਸ ਦਾ ਟਾਈਮ ਹੋਵੇਗਾ। ਜਾਂ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਇਸ ਦਾ ਆਨਸਰ ਕਮੈਂਟ ਕਰ ਸਕਦੇ ਹੋ ਜਾਂ ਆਪਣੇ ਦਿਮਾਗ ਦੇ ਵਿੱਚ ਸੋਚ ਸਕਦੇ ਹੋ, ਠੀਕ ਹੈ। ਤਾਂ ਦੇਖਦੇ ਹਾਂ ਕਾਲ ਦੇ ਕਿੰਨੇ ਰੂਪ ਹੁੰਦੇ ਨੇ ਆਪਣੇ ਕੋਲ। ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ B ਇਸ ਦਾ ਰਾਈਟ ਆਨਸਰ। ਤਾਂ ਕਾਲ ਦੇ ਟੋਟਲ 3 ਰੂਪ ਹੁੰਦੇ ਨੇ। ਕਿਹੜੇ ਕਿਹੜੇ ਨੇ? ਭੂਤਕਾਲ, ਵਰਤਮਾਨ ਕਾਲ ਐਂਡ ਭਵਿੱਖਤ ਕਾਲ, ਠੀਕ ਹੈ। ਤਾਂ ਯਾਦ ਰੱਖਣਾ ਹੈ ਕਾਲ ਦੇ ਕਿੰਨੇ ਰੂਪ ਨੇ? ਭੂਤਕਾਲ, ਵਰਤਮਾਨ ਕਾਲ ਐਂਡ ਭਵਿੱਖ ਕਾਲ। ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆਪਾਂ। ਕੁਐਸਚਨ ਨੰਬਰ 2, ਜਦੋਂ ਕਿਰਿਆ ਦਾ ਕੰਮ ਚੱਲ ਰਹੇ ਸਮੇਂ ਵਿੱਚ ਹੋਵੇ ਤਾਂ ਉਹ ਕਿਹੜਾ ਕਾਲ ਹੁੰਦਾ ਹੈ? ਜਦੋਂ ਕਿਰਿਆ ਦਾ ਕਾਲ ਚੱਲ ਰਹੇ ਸਮੇਂ ਦੇ ਵਿੱਚ ਹੋਵੇ, ਤਾਂ ਇਵੇਂ ਦੇ ਕੁਐਸਚਨ ਤੁਹਾਨੂੰ ਯਾਦ ਰੱਖਣੇ ਜ਼ਰੂਰੀ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਤਾਂ ਜੇਕਰ ਗੱਲ ਕੀਤੀ ਜਾਵੇ ਕਿਰਿਆ ਦੇ ਕੰਮ ਦੀ ਜਿਹੜੀ ਚੱਲ ਰਹੇ ਸਮੇਂ ਦੇ ਵਿੱਚ ਹੋਵੇ ਤਾਂ ਉਹ ਕਿਹੜਾ ਕਾਲ ਹੋਵੇਗਾ? ਤਾਂ ਉਹ ਹੋਵੇਗਾ ਆਪਣੇ ਕੋਲ ਵਰਤਮਾਨ ਕਾਲ, ਠੀਕ ਹੈ। B is the right answer. ਵਰਤਮਾਨ ਕਾਲ ਹੋਵੇਗਾ। ਜਦੋਂ ਕਿਰਿਆ ਦਾ ਕੰਮ ਚੱਲ ਰਹੇ ਸਮੇਂ, ਮਤਲਬ ਕਿ ਪ੍ਰੈਜ਼ੈਂਟ ਦੇ ਵਿੱਚ ਹੋਵੇ, ਤਾਂ ਉਹ ਕਿਹੜਾ ਕਾਲ ਹੁੰਦਾ? ਵਰਤਮਾਨ ਕਾਲ। ਫੋਰ ਐਗਜ਼ਾਮਪਲ, ਜਿਵੇਂ ਰਾਮ ਖੇਡਦਾ ਹੈ, ਦਲੀਪ ਪਾਠ ਪੜ੍ਹਦਾ ਹੈ, ਮਤਲਬ ਇਹ ਕੀ ਹੈ ਸਾਰਾ ਕੁਝ? ਇਹ ਸਾਰਾ ਕੁਝ ਪ੍ਰੈਜ਼ੈਂਟ ਦੇ ਵਿੱਚ ਹੋ ਰਿਹਾ ਹੈ, ਮਤਲਬ ਵਰਤਮਾਨ ਦੇ ਵਿੱਚ। ਤਾਂ ਇਹ ਕਿਹੜਾ ਕਾਲ ਹੋ ਗਿਆ? ਤਾਂ ਇਹ ਹੋ ਗਿਆ ਵਰਤਮਾਨ ਕਾਲ, ਠੀਕ ਹੈ। B is the right answer. Next ਦੇਖਦੇ ਹਾਂ ਆਪਾਂ, ਇਹਨਾਂ ਦੇ ਵਿੱਚੋਂ ਵਰਤਮਾਨ ਕਾਲ ਚੁਣਨਾ ਹੈ। ਤਾਂ ਇਹਨਾਂ ਦੇ ਵਿੱਚੋਂ ਵਰਤਮਾਨ ਕਾਲ ਕਿਹੜੇ ਨੇ ਜਿਨ੍ਹਾਂ ਨੂੰ ਆਪਾਂ ਪ੍ਰੈਜ਼ੈਂਟ ਦੇ ਵਿੱਚ ਯੂਜ਼ ਕਰਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ A, ਹੈ, ਹਨ ਤੇ ਹਾਂ। ਤਾਂ ਜਿਹੜੇ ਇਹ ਵਰਡ ਨੇ ਇਹ ਆਪਾਂ ਕਿੱਥੇ ਯੂਜ਼ ਕਰਦੇ ਹਾਂ? ਵਰਤਮਾਨ ਕਾਲ ਦੇ ਵਿੱਚ। ਤਾਂ ਇਹ ਤੁਸੀਂ ਯਾਦ ਰੱਖਣੇ ਨੇ। ਨੈਕਸਟ ਦੇਖ ਲੈਂਦੇ ਆਪਾਂ, ਵਾਕ ਵਿੱਚ ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਬੀਤ ਚੁੱਕੇ ਸਮੇਂ ਵਿੱਚ ਵਾਪਰ ਗਿਆ ਹੈ, ਮਤਲਬ ਕਿ ਵਾਪਰਿਆ ਹੋਇਆ ਸਮਾਂ, ਬੀਤ ਚੁੱਕਿਆ ਸਮਾਂ, ਤਾਂ ਉਸ ਨੂੰ ਕਿਹੜਾ ਕਾਲ ਕਵਾਂਗੇ ਆਪਾਂ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਭੂਤਕਾਲ। ਠੀਕ ਹੈ, ਬੀਤ ਚੁੱਕਿਆ ਸਮਾਂ, ਬੀਤਿਆ ਹੋਇਆ ਸਮਾਂ, ਤਾਂ ਉਸ ਨੂੰ ਆਪਾਂ ਕੀ ਕਹਿ ਦਿੰਦੇ ਆ? ਤਾਂ ਉਸ ਨੂੰ ਕਹਿ ਦਿੰਦੇ ਆ ਭੂਤਕਾਲ। ਫੋਰ ਐਗਜ਼ਾਮਪਲ, ਜਿਵੇਂ ਰਾਮ ਖੇਡਦਾ ਸੀ, ਉਹ ਖੇਡ ਕੇ ਹਟ ਚੁੱਕਿਆ, ਪਹਿਲਾਂ ਖੇਡਦਾ ਸੀ ਉਹ ਨਾ, ਰਾਮ ਖੇਡਦਾ ਸੀ ਜਾਂ ਦਲੀਪ ਪਾਠ ਪੜ੍ਹਦਾ ਸੀ। ਇਹ ਸਾਰਾ ਕੀ ਹੈ? ਇਹ ਬੀਤ ਚੁੱਕੇ ਸਮੇਂ ਦਾ ਭੂਤਕਾਲ। ਠੀਕ ਹੈ, ਤਾਂ ਇਹ ਯਾਦ ਰੱਖਣਾ ਤੁਸੀਂ, ਜੇਕਰ ਗੱਲ ਕੀਤੀ ਜਾਵੇ ਬੀਤ ਚੁੱਕੇ ਸਮੇਂ ਦੀ ਤਾਂ ਉਹ ਕਿਹੜਾ ਕਾਲ ਹੁੰਦਾ ਹੈ? ਤਾਂ ਉਹ ਭੂਤਕਾਲ ਹੁੰਦਾ ਹੈ। A is the right answer. Next ਦੇਖ ਲੈਂਦੇ ਆਪਾਂ, ਵਾਕ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੰਮ ਆਉਣ ਵਾਲੇ ਸਮੇਂ ਵਿੱਚ ਹੋਵੇਗਾ, ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ, ਉਸ ਨੂੰ ਆਪਾਂ ਕੀ ਕਹਾਂਗੇ? ਹਾਂ, ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਭਵਿੱਖਤ ਕਾਲ। C is the right answer. ਆਉਣ ਵਾਲੇ ਸਮੇਂ ਵਿੱਚ ਹੋਵੇਗਾ, ਮਤਲਬ ਕਿ ਫਿਊਚਰ ਦੇ ਵਿੱਚ ਹੋਵੇਗਾ, ਹਜੇ ਹੋਇਆ ਨਹੀਂ, ਹੋਣ ਵਾਲਾ ਹੈ। ਠੀਕ ਹੈ, ਹੋਵੇਗਾ ਤਾਂ ਉਹ ਕਿਹੜਾ ਕਾਲ ਹੁੰਦਾ ਹੈ? ਤਾਂ ਉਹ ਹੁੰਦਾ ਹੈ ਭਵਿੱਖਤ ਕਾਲ। ਫੋਰ ਐਗਜ਼ਾਮਪਲ, ਜਿਵੇਂ ਰਾਮ ਦਿੱਲੀ ਜਾਵੇਗਾ, ਉਹ ਗਿਆ ਨਹੀਂ ਹਜੇ, ਫਿਊਚਰ ਦੇ ਵਿੱਚ ਉਹ ਜਾਵੇਗਾ, ਤਾਂ ਉਹ ਕਿਹੜਾ ਕਾਲ ਬਣ ਜਾਵੇਗਾ? ਭਵਿੱਖਤ ਕਾਲ। ਫੋਰ ਐਗਜ਼ਾਮਪਲ, ਇੱਕ ਹੋਰ ਦੇਖਦੇ ਹਾਂ, ਦਲੀਪ ਪਾਠ ਪੜ੍ਹੇਗਾ, ਤਾਂ ਉਹ ਕੀ ਹੈ? ਪਾਠ ਪੜ੍ਹੇਗਾ ਅਜੇ। ਠੀਕ ਹੈ, ਤਾਂ ਇਹ ਕਿਹੜਾ ਕਾਲ ਆ ਜਾਂਦਾ ਹੈ? ਤਾਂ ਇਹ ਭਵਿੱਖਤ ਕਾਲ ਦੇ ਵਿੱਚ ਆ ਜਾਂਦਾ ਹੈ। C is the right answer. Next ਦੇਖ ਲੈਂਦੇ ਆਪਾਂ, ਜਿਹੜੇ ਸ਼ਬਦ ਕਿਰਿਆ ਜਾਂ ਵਿਸ਼ੇਸ਼ਣਾਂ ਦੇ ਅਰਥਾਂ ਨੂੰ ਵਿਸ਼ੇਸ਼ਤਾ ਪ੍ਰਦਾਨ ਕਰਨ, ਕਿਰਿਆ ਜਾਂ ਵਿਸ਼ੇਸ਼ਣਾਂ ਦੇ ਅਰਥਾਂ ਨੂੰ ਵਿਸ਼ੇਸ਼ਤਾ ਪ੍ਰਦਾਨ ਕਰਨ, ਉਹਨਾਂ ਨੂੰ ਕੀ ਕਹਿੰਦੇ ਹਨ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਕਿਰਿਆ ਜਾਂ ਵਿਸ਼ੇਸ਼ਣਾਂ ਦੇ ਅਰਥਾਂ ਨੂੰ ਵਿਸ਼ੇਸ਼ਤਾ ਪ੍ਰਦਾਨ ਕਰਨ, ਉਹਨਾਂ ਨੂੰ ਆਪਾਂ ਕਿਹੜਾ ਵਿਸ਼ੇਸ਼ਣ ਕਹਾਂਗੇ? ਤਾਂ ਉਹਨਾਂ ਨੂੰ ਆਪਾਂ ਕਹਾਂਗੇ ਕਿਰਿਆ ਵਿਸ਼ੇਸ਼ਣ। A is the right answer. Next ਦੇਖ ਲੈਂਦੇ ਹਾਂ, ਤਾਂ ਇਹਨਾਂ ਦੇ ਵਿੱਚੋਂ ਕਿਰਿਆ ਵਿਸ਼ੇਸ਼ਣ ਚੁਣਨਾ ਹੈ। ਤਾਂ ਇਹਨਾਂ ਦੇ ਵਿੱਚੋਂ ਕਿਰਿਆ ਵਿਸ਼ੇਸ਼ਣ ਕਿਹੜਾ ਹੈ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਬੀ, ਤੇਜ਼, ਬਹੁਤ, ਉੱਚਾ ਤੇ ਉੱਪਰ। ਤਾਂ ਇਹ ਕਿਹੜੇ ਕਿਸ ਦੇ ਵਿੱਚ ਆ ਜਾਂਦੇ ਨੇ? ਤਾਂ ਇਹ ਕਿਰਿਆ ਵਿਸ਼ੇਸ਼ਣ ਦੀ ਇੱਕ ਕਿਸਮ ਆ ਜਾਂਦੀ, ਇਹਨਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਨੈਕਸਟ ਦੇਖ ਲੈਂਦੇ ਆ, ਕਿਰਿਆ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਤਾਂ ਟੋਟਲ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਕਿਰਿਆ ਵਿਸ਼ੇਸ਼ਣ ਦੀਆਂ ਟੋਟਲ 8 ਕਿਸਮਾਂ ਹੁੰਦੀਆਂ ਨੇ। ਕਿਹੜੀਆਂ ਕਿਹੜੀਆਂ? ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਮਿਣਤੀਵਾਚਕ, ਸੰਖਿਆਵਾਚਕ, ਨਿਰਣੈਵਾਚਕ, ਕਾਰਨਵਾਚਕ ਐਂਡ ਨਿਸ਼ਚੈਵਾਚਕ। ਠੀਕ ਹੈ, ਟੋਟਲ 8 ਕਿਸਮਾਂ ਹੁੰਦੀਆਂ ਨੇ ਕਿਰਿਆ ਵਿਸ਼ੇਸ਼ਣ ਦੀਆਂ, ਯਾਦ ਰੱਖਣਾ ਤੁਸੀਂ। ਆਪਾਂ ਹੁਣ ਇਹਨਾਂ ਨੂੰ ਡਿਟੇਲ ਵਾਈਜ਼ ਇਕੱਲੇ ਇਕੱਲੇ ਨੂੰ ਕਵਰ ਕਰਾਂਗੇ ਕਿ ਕਾਲਵਾਚਕ ਕਿਰਿਆ ਵਿਸ਼ੇਸ਼ਣ ਕੀ ਹੁੰਦਾ ਹੈ, ਸਥਾਨਵਾਚਕ ਕੀ ਹੁੰਦਾ ਹੈ ਤੇ ਪ੍ਰਕਾਰਵਾਚਕ ਕੀ ਹੁੰਦਾ ਹੈ। ਠੀਕ ਹੈ, ਤਾਂ ਤੁਸੀਂ ਵੀਡੀਓ ਦੇ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਠੀਕ ਹੈ, ਨੈਕਸਟ ਦੇਖਦੇ ਹਾਂ, ਜੋ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦਾ ਹੋਣ ਦਾ ਸਮਾਂ ਦੱਸਣ, ਕਿਰਿਆ ਦੇ ਕੰਮ ਹੋਣ ਦਾ ਸਮਾਂ ਦੱਸਣ, ਤਾਂ ਜਿਹੜੇ ਕਿਰਿਆ ਵਿਸ਼ੇਸ਼ਣ ਕੰਮ ਹੋਣ ਦਾ ਸਮਾਂ ਦੱਸਦੇ ਨੇ ਤਾਂ ਉਹਨਾਂ ਨੂੰ ਆਪਾਂ ਕਿਹੜੇ ਕਿਰਿਆ ਵਿਸ਼ੇਸ਼ਣ ਕਹਾਂਗੇ?
ਤਾਂ ਉਹਨਾਂ ਨੂੰ ਆਪਾਂ ਕਹਾਂਗੇ ਕਾਲਵਾਚਕ। ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਿ ਦੇਵਾਂਗੇ। ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਕੰਮ ਹੋਣ ਦਾ ਸਮਾਂ ਦੱਸਣ, ਤਾਂ ਉਹ ਕਿਹੜੇ ਵਿਸ਼ੇਸ਼ਣ ਨੇ? ਤਾਂ ਉਹਨਾਂ ਨੂੰ ਕਹਿ ਦੇਵਾਂਗੇ ਕਾਲਵਾਚਕ ਕਿਰਿਆ ਵਿਸ਼ੇਸ਼ਣ। ਫੋਰ ਐਗਜ਼ਾਮਪਲ, ਜਿਵੇਂ ਹੁਣ ਮੇਰੀ ਵਾਰੀ ਹੈ, ਜਦੋਂ ਤੁਸੀਂ ਆਏ ਰਾਮੂ ਚਲਾ ਗਿਆ ਸੀ, ਤਾਂ ਇਹ ਕਿਹੜੇ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ? ਤਾਂ ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। ਕਿਉਂ ਆ ਜਾਂਦੇ ਨੇ? ਕਿਉਂਕਿ ਇਹ ਕੰਮ ਦੇ ਹੋਣ ਦਾ ਸਮਾਂ ਦੱਸ ਰਹੇ ਨੇ। ਹੁਣ ਮੇਰੀ ਵਾਰੀ ਹੈ, ਜੋ ਵਾਰੀ ਕੀ ਹੈ? ਹੁਣ ਵਾਰੀ ਕੀ ਹੈ? ਇਸ ਦੇ ਵਿੱਚ ਕਾਲਵਾਚਕ ਕਿਰਿਆ ਵਿਸ਼ੇਸ਼ਣ ਆ ਗਿਆ। ਜਦੋਂ ਅਸੀਂ ਆਏ ਰਾਮੂ ਚਲਾ ਗਿਆ, ਠੀਕ ਹੈ, ਤਾਂ ਇਹ ਕੀ ਨੇ ਸਾਰੇ? ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। ਨੈਕਸਟ ਦੇਖਦੇ ਹਾਂ, ਤਾਂ ਇਹਨਾਂ ਦੇ ਵਿੱਚੋਂ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੋਵੇਗਾ? ਤਾਂ ਇਹਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਬੀ, ਸਵੇਰੇ, ਸ਼ਾਮ ਤੇ ਦੁਪਹਿਰੇ। ਤਾਂ ਇਹ ਕੀ ਹੈ? ਇਹ ਇੱਕ ਤਰ੍ਹਾਂ ਦਾ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦਾ ਹੈ। B is the right answer. Next ਦੇਖਦੇ ਹਾਂ, ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦਾ ਸਥਾਨ ਦਾ ਪਤਾ ਲੱਗੇ, ਕਿਰਿਆ ਦੇ ਕੰਮ ਦੇ ਸਥਾਨ ਦਾ ਪਤਾ ਲੱਗੇ, ਤਾਂ ਉਹ ਕਿਹੜੇ ਕਿਰਿਆ ਵਿਸ਼ੇਸ਼ਣ ਹੁੰਦੇ ਨੇ? ਤਾਂ ਜੇਕਰ ਸਥਾਨ ਦਾ ਪਤਾ ਲੱਗੇ ਤਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਠੀਕ ਹੈ। B is the right answer. For example, ਜਿਵੇਂ ਅਸੀਂ ਉੱਪਰ ਬੈਠੇ ਹਾਂ, ਉਹ ਬਾਹਰ ਖੜੇ ਹਨ, ਇਸ ਦੇ ਵਿੱਚ ਜਿਹੜੇ ਉੱਪਰ ਹੋ ਗਿਆ, ਠੀਕ ਹੈ, ਬਾਹਰ ਹੋ ਗਿਆ, ਇਹ ਕੀ ਇੱਕ ਸਥਾਨ ਹੈ। ਤਾਂ ਇਹ ਕਿਹੜੇ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ? ਤਾਂ ਇਹ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। B is the right answer. Next ਦੇਖਦੇ ਹਾਂ, ਤਾਂ ਇਹਨਾਂ ਦੇ ਵਿੱਚੋਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੱਸਣਾ ਹੈ। ਇਹਨਾਂ ਦੇ ਵਿੱਚੋਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੋਵੇਗਾ? ਤਾਂ ਹੁਣੇ ਕਰਵਾ ਕੇ ਹਟਿਆ, ਅੰਦਰ, ਬਾਹਰ ਤੇ ਕਿੱਧਰ। ਤਾਂ ਇਹ ਕੀ ਨੇ? ਇਹ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। ਨੈਕਸਟ ਦੇਖ ਲੈਂਦੇ ਹਾਂ, ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਹੋਣ ਦੀ ਮਿਕਦਾਰ ਜਾਂ ਮਿਣਤੀ ਦਾ ਪਤਾ ਲੱਗੇ, ਕੰਮ ਹੋਣ ਦੀ ਮਿਕਦਾਰ ਜਾਂ ਮਿਣਤੀ ਦਾ ਪਤਾ ਲੱਗੇ, ਤਾਂ ਉਹ ਕਿਹੜੇ ਕਿਰਿਆ ਵਿਸ਼ੇਸ਼ਣ ਹੁੰਦੇ ਨੇ? ਤਾਂ ਉਹ ਹੁੰਦੇ ਨੇ ਮਿਣਤੀਵਾਚਕ ਜਾਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। A is the right answer, ਠੀਕ ਹੈ, ਯਾਦ ਰੱਖਣਾ, ਮਿਣਤੀਵਾਚਕ ਹੋਣਗੇ ਜਾਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਹੋਣਗੇ। A is the right answer. For example, ਜਿਵੇਂ ਮੈਨੂੰ ਥੋੜਾ ਦੁੱਧ ਚਾਹੀਦਾ, ਤਾਂ ਇਸ ਦੇ ਵਿੱਚ ਮਿਣਤੀ ਦੀ ਮਿਕਦਾਰ ਦੱਸੀ ਗਈ ਹੈ, ਥੋੜਾ ਦੁੱਧ, ਠੀਕ ਹੈ, ਥੋੜਾ, ਤਾਂ ਇਹਦੇ ਵਿੱਚ ਜਿਹੜਾ ਥੋੜਾ ਵਰਡ ਹੈ ਇਹ ਕੀ ਹੈ? ਇੱਕ ਇਹ ਮਿਣਤੀਵਾਚਕ ਜਾਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦਾ ਹੈ। ਨੈਕਸਟ ਦੇਖਦੇ ਹਾਂ, ਮਿਣਤੀਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਤਾਂ ਇਹਨਾਂ ਦੇ ਵਿੱਚੋਂ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੋਵੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਘੱਟ, ਥੋੜਾ, ਰਤਾ ਕੁ। ਤਾਂ ਇਹ ਜਿਹੜੇ ਵਰਡ ਨੇ ਇਹ ਕੀ ਨੇ? ਇਹ ਮਿਣਤੀਵਾਚਕ ਜਾਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। ਨੈਕਸਟ ਦੇਖ ਲੈਂਦੇ ਆਪਾਂ, ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੇ ਕਾਰਨਾਂ ਦਾ ਪਤਾ ਲੱਗੇ, ਕਿਰਿਆ ਦੇ ਕੰਮ ਦੇ ਕਾਰਨਾਂ ਦਾ ਪਤਾ ਲੱਗੇ, ਉਹਨਾਂ ਨੂੰ ਆਪਾਂ ਕੀ ਕਹਾਂਗੇ?
ਤਾਂ ਉਹਨਾਂ ਨੂੰ ਆਪਾਂ ਕਹਾਂਗੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ। B is the right answer. ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਹਿ ਦੇਵਾਂਗੇ ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੇ ਕਾਰਨਾਂ ਦਾ ਪਤਾ ਲੱਗੇ। ਤਾਂ ਉਹ ਕਿਹੜੇ ਨੇ? ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਨੇ। ਫੋਰ ਐਗਜ਼ਾਮਪਲ, ਜਿਵੇਂ ਮੈਂ ਪੜ੍ਹ ਨਹੀਂ ਸਕਦਾ ਕਿਉਂਕਿ ਮੇਰੀਆਂ ਅੱਖਾਂ ਦੁਖਦੀਆਂ ਹਨ। ਇਸ ਦੇ ਜਿਹੜਾ ਕਿਉਂਕਿ ਵਰਡ ਹੈ, ਕਿਉਂਕਿ, ਤਾਂ ਇਹ ਕਿਹੜਾ ਹੈ? ਕਾਰਨਵਾਚਕ, ਕਿਉਂਕਿ ਇਹ ਕਾਰਨ ਦੱਸ ਰਿਹਾ ਹੈ। ਤਾਂ ਇਹ ਕੀ ਹੈ? ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੀ ਇੱਕ ਕਿਸਮ ਬਣ ਜਾਂਦੀ ਹੈ। ਨੈਕਸਟ ਦੇਖ ਲੈਂਦੇ ਹਾਂ, ਕਾਰਨਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਤਾਂ ਇਹਨਾਂ ਦੇ ਵਿੱਚੋਂ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੋਵੇਗਾ? ਤਾਂ ਇਹ ਹੋਵੇਗਾ ਕਿਉਂਕਿ ਜਾਂ ਇਸ ਕਰਕੇ। ਤਾਂ ਇਹ ਕੀ ਹੈ? ਇਹ ਇੱਕ ਤਰ੍ਹਾਂ ਦਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦਾ ਹੈ। A is the right answer. Next ਦੇਖਦੇ ਹਾਂ, ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਹੋਣ ਦੇ ਢੰਗਾਂ ਬਾਰੇ ਪਤਾ ਲੱਗੇ, ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਹੋਣ ਦੇ ਢੰਗਾਂ ਬਾਰੇ ਪਤਾ ਲੱਗੇ, ਉਹਨਾਂ ਨੂੰ ਆਪਾਂ ਕੀ ਕਹਾਂਗੇ? ਤਾਂ ਉਹਨਾਂ ਨੂੰ ਆਪਾਂ ਕਹਾਂਗੇ ਪ੍ਰਕਾਰਵਾਚਕ। ਢੰਗਾਂ ਬਾਰੇ ਜਾਂ ਪ੍ਰਕਾਰਾਂ ਬਾਰੇ ਪਤਾ ਲੱਗੇ ਤਾਂ ਉਹ ਕਿਹੜੇ ਕਿਰਿਆ ਵਿਸ਼ੇਸ਼ਣ ਨੇ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਨੇ। ਫੋਰ ਐਗਜ਼ਾਮਪਲ, ਜਿਵੇਂ ਮੈਂ ਹੌਲੀ ਹੌਲੀ ਤੁਰਦਾ ਸੀ, ਹੌਲੀ ਹੌਲੀ ਵਰਡ ਕੀ ਹੈ ਇਸ ਦੇ ਵਿੱਚ? ਪ੍ਰਕਾਰਵਾਚਕ। ਉਹ ਰੁਕ ਰੁਕ ਕੇ ਤੁਰਦਾ ਹੈ, ਤਾਂ ਇਹ ਕੀ ਹੈ? ਰੁਕ ਰੁਕ ਕੇ, ਤਾਂ ਇਹ ਵੀ ਇੱਕ ਤਰ੍ਹਾਂ ਦਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੈ। ਨੈਕਸਟ ਦੇਖਦੇ ਹਾਂ ਆਪਾਂ, ਇਹਨਾਂ ਦੇ ਵਿੱਚੋਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਬਣੇਗਾ? ਤਾਂ ਦੱਸੋ ਤੁਸੀਂ ਛੇਤੀ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਹੌਲੀ, ਛੇਤੀ, ਇੰਜ, ਉਸ ਤਰ੍ਹਾਂ। ਤਾਂ ਇਹ ਕੀ ਨੇ? ਇਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। A is the right answer. Next ਦੇਖਦੇ ਹਾਂ, ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ ਦਾ ਪਤਾ ਲੱਗੇ, ਕਿਰਿਆ ਦੇ ਕੰਮ ਦੀ ਗਿਣਤੀ ਦਾ ਪਤਾ ਲੱਗੇ, ਉਹਨਾਂ ਨੂੰ ਆਪਾਂ ਕੀ ਕਹਾਂਗੇ? ਤਾਂ ਗਿਣਤੀ ਦਾ ਪਤਾ ਲੱਗੇ ਤਾਂ ਸੰਖਿਆਵਾਚਕ, ਠੀਕ ਹੈ। C is the right answer, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਫੋਰ ਐਗਜ਼ਾਮਪਲ, ਜਿਵੇਂ ਪਾਕਿਸਤਾਨ ਨੇ ਭਾਰਤ ਨਾਲ ਕਈ ਵਾਰ ਸਮਝੌਤਾ ਕੀਤਾ, ਕਈ ਵਾਰ ਸਮਝੌਤਾ ਕੀਤਾ, ਅਸੀਂ ਘੜੀ ਮੁੜੀ ਗਲਤੀ ਕਰਦੇ ਰਹੇ, ਘੜੀ ਮੁੜੀ। ਤਾਂ ਜਿਹੜੇ ਇਸ ਦੇ ਵਿੱਚ ਕਈ ਵਾਰ ਸ਼ਬਦ ਆ ਗਿਆ ਜਾਂ ਘੜੀ ਮੁੜੀ ਸ਼ਬਦ ਆ ਗਿਆ, ਤਾਂ ਇਹ ਕੀ ਨੇ? ਤਾਂ ਇਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। C is the right answer. Next ਦੇਖਦੇ ਹਾਂ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਤਾਂ ਇਹਨਾਂ ਦੇ ਵਿੱਚੋਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੋਵੇਗਾ? ਤਾਂ ਕਿਹੜਾ ਸੰਖਿਆ ਨੂੰ ਪ੍ਰੈਜ਼ੈਂਟ ਕਰ ਰਿਹਾ ਇਸ ਦੇ ਵਿੱਚ ਸੰਖਿਆਵਾਚਕ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਇੱਕ ਇੱਕ, ਦੁਬਾਰਾ ਜਾਂ ਕਈ ਵਾਰ। ਤਾਂ ਇਹ ਕੀ ਨੇ? ਤਾਂ ਇਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। ਨੈਕਸਟ ਦੇਖ ਲੈਂਦੇ ਹਾਂ, ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦਾ ਪੱਕਾ ਯਕੀਨ ਜਾਂ ਪੱਕਿਆਈ ਬੱਝੇ, ਪੱਕਾ ਯਕੀਨ ਜਾਂ ਪੱਕਿਆਈ ਬੱਝੇ, ਉਹ ਕੀ ਨੇ? ਤਾਂ ਉਹ ਕਿਹੜੇ ਕਿਰਿਆ ਵਿਸ਼ੇਸ਼ਣ ਹੋਣਗੇ? ਤਾਂ ਉਹ ਹੋਣਗੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਫੋਰ ਐਗਜ਼ਾਮਪਲ, ਮੈਂ ਉਸ ਨੂੰ ਬਿਲਕੁਲ ਪਸੰਦ ਨਹੀਂ ਕਰਦਾ, ਉਹ ਹੀ ਤਾਂ ਸ਼ਰਾਰਤੀ ਹੈ। ਤਾਂ ਇਹ ਕੀ ਇੱਕ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਦੀ ਕਿਸਮ ਬਣ ਜਾਂਦੀ ਹੈ। ਨੈਕਸਟ ਦੇਖ ਲੈਂਦੇ ਹਾਂ, ਤਾਂ ਇਹਨਾਂ ਦੇ ਵਿੱਚੋਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੋਵੇਗਾ?
ਤਾਂ ਇਹਨਾਂ ਦੇ ਵਿੱਚੋਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਹੋਵੇਗਾ ਆਪਸ਼ਨ ਨੰਬਰ ਏ, ਬਿਲਕੁਲ, ਬੇਸ਼ੱਕ, ਹੀ, ਵੀ, ਤਾਂ ਤੇ ਤੇ। ਤਾਂ ਇਹ ਕੀ ਨੇ? ਤਾਂ ਇਹ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦਾ। A is the right answer. Next ਦੇਖ ਲੈਂਦੇ ਆ, ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਕੰਮ ਦੇ ਹੋਣ ਜਾਂ ਨਾ ਹੋਣ ਬਾਰੇ ਨਿਰਣਾ ਦੇਣ, ਕੰਮ ਦੇ ਹੋਣ ਜਾਂ ਨਾ ਹੋਣ ਬਾਰੇ ਨਿਰਣਾ ਦੇਣ, ਤਾਂ ਉਹ ਕਿਹੜੇ ਕਿਰਿਆ ਵਿਸ਼ੇਸ਼ਣ ਹੁੰਦੇ ਨੇ? ਤਾਂ ਉਹ ਹੁੰਦੇ ਨੇ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ। B is the right answer. ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਹੋਣਗੇ। ਫੋਰ ਐਗਜ਼ਾਮਪਲ, ਜਿਵੇਂ ਮੈਂ ਸੁਰਿੰਦਰ ਨੂੰ ਨਹੀਂ ਪਛਾਣਦਾ, ਤੁਸੀਂ ਜ਼ਰੂਰ ਦਰਸ਼ਨ ਦੇਣੇ, ਤਾਂ ਇਹ ਕੀ ਨੇ? ਤਾਂ ਇਹ ਵਰਡ ਆ ਜਾਣਗੇ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ। B is the right answer. Next ਦੇਖਦੇ ਹਾਂ, ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਤਾਂ ਇਹਨਾਂ ਦੇ ਵਿੱਚੋਂ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਕਿਹੜੇ ਹੋਣਗੇ? ਤਾਂ ਇਸ ਦੇ ਵਿੱਚ ਹੋਣਗੇ ਨਹੀਂ ਜੀ, ਹਾਂਜੀ, ਠੀਕ, ਸਤਬਚਨ ਤੇ ਜ਼ਰੂਰ। ਤਾਂ ਇਹ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਣਗੇ। A is the right answer. Next ਦੇਖਦੇ ਹਾਂ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਹਨ? ਕਿਰਿਆ ਵਿਸ਼ੇਸ਼ਣ ਦੀਆਂ, ਤਾਂ ਟੋਟਲ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਨੇ? ਤਾਂ ਇਸ ਦੀਆਂ ਟੋਟਲ ਤਿੰਨ ਅਵਸਥਾਵਾਂ ਨੇ। ਕਿਹੜੀਆਂ ਕਿਹੜੀਆਂ? ਸਧਾਰਨ ਅਵਸਥਾ, ਪ੍ਰਸ਼ਾਸਨਿਕ ਅਵਸਥਾ ਅਤੇ ਯੋਜਕੀ ਅਵਸਥਾ। ਯਾਦ ਰੱਖਣਾ ਤੁਸੀਂ, ਜੇਕਰ ਕਿਰਿਆ ਵਿਸ਼ੇਸ਼ਣ ਦੀਆਂ ਅਵਸਥਾਵਾਂ ਬਾਰੇ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਤਾਂ ਟੋਟਲ ਤਿੰਨ ਅਵਸਥਾਵਾਂ ਹੁੰਦੀਆਂ ਨੇ: ਸਧਾਰਨ ਅਵਸਥਾ, ਪ੍ਰਸ਼ਨਿਕ ਅਵਸਥਾ ਐਂਡ ਯੋਜਕੀ ਅਵਸਥਾ। ਹੁਣ ਇਹਨਾਂ ਨੂੰ ਆਪਾਂ ਵਨ ਬਾਈ ਵਨ ਅੱਗੇ ਡਿਸਕਸ ਕਰ ਲੈਂਦੇ ਹਾਂ ਕਿ ਸਧਾਰਨ ਅਵਸਥਾ ਕਿਹੜੀ ਹੁੰਦੀ ਹੈ, ਪ੍ਰਸ਼ਨਿਕ ਅਵਸਥਾ ਕਿਹੜੀ ਹੁੰਦੀ ਹੈ ਜਾਂ ਯੋਜਕੀ ਅਵਸਥਾ ਕਿਹੜੀ ਹੁੰਦੀ ਹੈ। ਤਾਂ ਜਦੋਂ ਕਿਰਿਆ ਵਿਸ਼ੇਸ਼ਣ ਕੇਵਲ ਕਿਰਿਆ ਵਿਸ਼ੇਸ਼ਣ ਦਾ ਹੀ ਕੰਮ ਕਰਦੇ ਹੋਣ, ਜਿਹੜੇ ਕਿਰਿਆ ਵਿਸ਼ੇਸ਼ਣ ਨੇ ਕਿਰਿਆ ਵਿਸ਼ੇਸ਼ਣ ਦਾ ਹੀ ਕੰਮ ਕਰਦੇ ਹੋਣ, ਤਾਂ ਉਹ ਕਿਹੜੀ ਅਵਸਥਾ ਹੁੰਦੀ ਹੈ? ਤਾਂ ਉਹ ਹੁੰਦੀ ਹੈ ਸਧਾਰਨ ਅਵਸਥਾ। ਫੋਰ ਐਗਜ਼ਾਮਪਲ, ਜਿਵੇਂ ਮੈਂ ਸਵੇਰੇ ਸਵੇਰੇ ਪੁੱਜਾਂਗਾ, ਤੁਸੀਂ ਹੌਲੀ ਹੌਲੀ ਪੜ੍ਹਦੇ ਹੋ, ਤਾਂ ਇਹ ਕੀ ਹੈ? ਇਹ ਸਧਾਰਨ ਅਵਸਥਾ ਦੇ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਅਵਸਥਾ ਆ ਜਾਂਦੀ ਹੈ? ਸਧਾਰਨ ਅਵਸਥਾ ਆ ਜਾਂਦੀ ਹੈ। A is the right answer. Next ਦੇਖ ਲੈਂਦੇ ਹਾਂ, ਜਦੋਂ ਕਿਰਿਆ ਵਿਸ਼ੇਸ਼ਣ ਕੁਝ ਪੁੱਛਣ ਦਾ ਕੰਮ ਕਰਦੇ ਹਨ, ਜਦੋਂ ਕਿਰਿਆ ਵਿਸ਼ੇਸ਼ਣ ਕੁਝ ਪੁੱਛਣ ਦਾ ਕੰਮ ਕਰਦੇ ਹੋਣ ਤਾਂ ਉਹ ਕਿਹੜੀ ਅਵਸਥਾ ਹੁੰਦੀ ਹੈ? ਤਾਂ ਉਹ ਹੁੰਦੀ ਹੈ ਪ੍ਰਸ਼ਨਿਕ ਅਵਸਥਾ। ਜਦੋਂ ਕਿਰਿਆ ਵਿਸ਼ੇਸ਼ਣ ਕੁਝ ਪੁੱਛਣ ਦਾ ਕੰਮ ਕਰਦੇ ਹੋਣ ਤਾਂ ਉਹ ਪ੍ਰਸ਼ਨਿਕ ਅਵਸਥਾ ਹੁੰਦੀ ਹੈ। ਫੋਰ ਐਗਜ਼ਾਮਪਲ, ਅਸੀਂ ਕਿੱਥੇ ਜਾਵਾਂਗੇ, ਤੁਸੀਂ ਕਿਉਂ ਧਿਆਨ ਨਹੀਂ ਦਿੰਦੇ, ਤਾਂ ਇਸ ਦੇ ਵਿੱਚ ਜੋ ਵਰਡ ਨੇ ਇਹ ਕੀ ਨੇ? ਇਹ ਸਾਰੇ ਪ੍ਰਸ਼ਨਿਕ ਅਵਸਥਾ ਦੇ ਵਿੱਚ ਆ ਜਾਂਦੇ ਨੇ। ਨੈਕਸਟ ਦੇਖ ਲੈਂਦੇ ਹਾਂ, ਜਦੋਂ ਕਿਰਿਆ ਵਿਸ਼ੇਸ਼ਣ ਦੋ ਵਾਕਾਂ ਨੂੰ ਜੋੜਨ ਦਾ ਕੰਮ ਕਰਦਾ ਹੋਵੇ, ਜਦੋਂ ਕਿਰਿਆ ਵਿਸ਼ੇਸ਼ਣ ਦੋ ਵਾਕਾਂ ਨੂੰ ਜੋੜਨ ਦਾ ਕੰਮ ਕਰਦਾ ਹੋਵੇ, ਉਸ ਸਮੇਂ ਕਿਹੜੀ ਅਵਸਥਾ ਹੁੰਦੀ ਹੈ? ਤਾਂ ਉਹ ਹੁੰਦੀ ਹੈ ਯੋਜਕੀ ਅਵਸਥਾ। ਜਦੋਂ ਆਪਾਂ ਨੂੰ ਇਹ ਪਤਾ ਹੀ ਹੈ ਯੋਜਕ ਕੀ ਹੁੰਦੇ ਨੇ, ਜਦੋਂ ਜਿਹੜੇ ਦੋ ਵਾਕਾਂ ਨੂੰ ਆਪਸ ਵਿੱਚ ਜੋੜਦੇ ਨੇ, ਤਾਂ ਜਦੋਂ ਕਿਰਿਆ ਵਿਸ਼ੇਸ਼ਣ ਦੋ ਵਾਕਾਂ ਨੂੰ ਆਪਸ ਵਿੱਚ ਜੋੜਨਗੇ ਤਾਂ ਉਹ ਕਿਹੜੀ ਅਵਸਥਾ ਬਣ ਜਾਵੇਗੀ? ਤਾਂ ਉਹ ਬਣ ਜਾਵੇਗੀ ਯੋਜਕੀ ਅਵਸਥਾ। ਫੋਰ ਐਗਜ਼ਾਮਪਲ, ਜਿੱਥੇ ਸਾਰੇ ਜਾਣਗੇ ਉੱਥੇ ਮੈਂ ਵੀ ਜਾਵਾਂਗਾ, ਤੁਸੀਂ ਜਦੋਂ ਜਾਓਗੇ ਉਦੋਂ ਰਜਵੰਤ ਵੀ ਜਾਏਗਾ। ਤਾਂ ਇਹ ਕੀ ਨੇ? ਤਾਂ ਇਸ ਦੇ ਵਿੱਚ ਕੀ ਇੱਕ ਵਰਡ ਦੂਜੇ ਵਰਡ ਨੂੰ ਆਪਸ ਵਿੱਚ ਜੋੜਦਾ, ਤਾਂ ਇਹ ਕਿਹੜੀ ਅਵਸਥਾ ਬਣ ਜਾਵੇਗੀ? ਤਾਂ ਇਹ ਯੋਜਕੀ ਅਵਸਥਾ ਬਣ ਜਾਵੇਗੀ। ਠੀਕ ਹੈ, ਤਾਂ ਆਪਣਾ ਜਿਹੜਾ ਕਾਲ ਦਾ ਟੌਪਿਕ ਸੀ ਉਹ ਚੰਗੀ ਤਰ੍ਹਾਂ ਕਵਰ ਹੋ ਚੁੱਕਿਆ। ਠੀਕ ਹੈ, ਹੁਣ ਦੇਖਦੇ ਹਾਂ ਅੱਗੇ ਆਪਾਂ। ਵਾਕ ਵਿਚਲੇ ਉਹ ਸ਼ਬਦ ਜੋ ਨਾਂਵ ਜਾਂ ਪੜਨਾਂਵ ਦੇ ਨਾਲ ਲੱਗ ਕੇ ਉਸ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਦੱਸਣ, ਤਾਂ ਉਹਨਾਂ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਹਨਾਂ ਨੂੰ ਕਹਿ ਦੇਵਾਂਗੇ ਆਪਾਂ ਸੰਬੰਧਕ। ਜਦੋਂ ਵਾਕ ਵਿਚਲੇ ਸ਼ਬਦ ਨਾਂਵ ਜਾਂ ਪੜਨਾਂਵ ਨਾਲ ਲੱਗ ਕੇ ਉਸ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਦੱਸਣ, ਤਾਂ ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਸੰਬੰਧਕ। ਫੋਰ ਐਗਜ਼ਾਮਪਲ, ਇਹ ਮੋਹਨ ਦਾ ਸਕੂਟਰ ਹੈ, ਇਹ ਉਸ ਦੀਆਂ ਪੁਸਤਕਾਂ ਹਨ, ਤਾਂ ਇਹ ਕੀ ਨੇ? ਤਾਂ ਇਹ ਸੰਬੰਧਕ ਨੇ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਤਾਂ ਇਹਨਾਂ ਦੇ ਵਿੱਚੋਂ ਸੰਬੰਧਕ ਚੁਣਨਾ ਹੈ, ਤਾਂ ਇਹਨਾਂ ਦੇ ਸੰਬੰਧਕ ਕਿਹੜਾ ਹੋਵੇਗਾ? ਤਾਂ ਇਹਨਾਂ ਦੇ ਵਿੱਚੋਂ ਸੰਬੰਧਕ ਹੋਵੇਗਾ ਆਪਣੇ ਕੋਲ ਦਾ, ਦੀ, ਦੇ, ਨੂੰ ਤੇ ਨਾਲ। C is the right answer. ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਜਿਹੜੇ 30 ਕੁਐਸਚਨ ਸੀ punjabi grammar ਦੇ, ਉਹ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਵਿੱਚ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਇਸ ਕਲਾਸ ਦੀ ਜਿਹੜੀ PDF ਹੈ, ਉਹ ਤੁਹਾਨੂੰ ਮੇਰੇ WhatsApp group ਜਾਂ Telegram group ਵਿੱਚ ਪ੍ਰੋਵਾਈਡ ਕਰ ਦਿੱਤੀ ਜਾਵੇਗੀ। ਸੋ ਜਲਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਮੇਰੇ WhatsApp group ਨੂੰ ਜੁਆਇਨ ਕਰ ਸਕਦੇ ਹੋ। ਮਿਲਦੇ ਆਪਾਂ ਜਲਦੀ ਅਗਲੀ ਕਲਾਸ ਦੇ ਵਿੱਚ। Thank you so much.